ਹਾਂਜੀ ਦੋਸਤੋ, ਜਿਹੜਾ ਤੁਹਾਨੂੰ ਅੱਜ ਆਪਾਂ ਫਾਰਮ ਭਰਨਾ ਸਿਖਾਵਾਂਗੇ, ਇਹ ਹੈ ਜੀ ਐਨ ਈ ਐਫ ਟੀ, ਆਰ ਟੀ ਜੀ ਐਸ ਜਾਂ ਫਿਰ ਜਿਹੜਾ ਆਪਾਂ ਡੀ ਡੀ ਬਣਾਉਣਾ ਡਿਮਾਂਡ ਡਰਾਫਟ, ਉਹਦਾ ਇਹ ਫਾਰਮ ਆ ਤੇ ਇਹ ਪੀ ਐਨ ਬੀ ਬੈਂਕ ਦਾ ਫਾਰਮ ਹੈ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਇੱਥੇ ਜੀ ਡੇਟ ਲਿਖ ਦੇਵਾਂਗੇ। ਮੰਨ ਲਓ ਵੀ ਅੱਜ ਆਪਾਂ ਡੇਟ ਲਿਖਤੀ ਹੈ ਤੀਹ ਜਨਵਰੀ ਦੋ ਹਜ਼ਾਰ ਪੱਚੀ। ਉਸ ਤੋਂ ਬਾਅਦ ਇੱਥੇ ਆਪਾਂ ਅਮਾਊਂਟ ਲਿਖਾਂਗੇ, ਜਿੰਨੀ ਵੀ ਆਪਾਂ amount R T R T G S, N E F T ਜਾਂ ਫਿਰ ਡੀ ਡੀ ਬਣਾਉਣ ਵਾਸਤੇ ਮਤਲਬ ਕਿ ਆਪਾਂ ਨੂੰ ਚਾਹੀਦੀ ਆ। ਤਾਂ ਮੰਨ ਲਓ ਵੀ ਆਪਾਂ ਇੱਥੇ ਦਸ ਹਜ਼ਾਰ ਰੁਪਏ ਲਿਖਤਾ ਜੀ। ਤਾਂ ਇਸ ਤੋਂ ਬਾਅਦ ਇੱਥੇ ਆਪਾਂ ਸ਼ਬਦਾਂ ਦੇ ਵਿੱਚ ਦਸ ਹਜ਼ਾਰ ਰੁਪਏ ਲਿਖ ਦਾਂਗੇ, ਦਸ ਹਜ਼ਾਰ ਰੁਪਏ। ਤੇ ਉਸ ਤੋਂ ਬਾਅਦ ਆਪਾਂ ਇੱਧਰਲੇ ਪਾਸੇ ਆ ਜਾਣਾ ਜੀ, ਜਿੱਥੇ ਅਕਾਊਂਟ ਨੰਬਰ ਲਿਖਿਆ ਹੋਇਆ ਆਰ ਟੀ ਜੀ ਐਸ ਤੇ ਐਨ ਈ ਐਫ ਟੀ। ਜੇ ਆਪਾਂ ਐਨ ਈ ਐਫ ਟੀ ਜਾਂ ਆਰ ਟੀ ਜੀ ਐਸ ਕਰਨਾ ਤਾਂ ਆਪਾਂ ਨੂੰ ਇੱਥੇ ਅਕਾਊਂਟ ਨੰਬਰ ਭਰਨਾ ਪਊਗਾ, ਜਿਹੜੀ ਬੈਂਕ ਦਾ ਵੀ ਜਾਂ ਜਿਹੜੇ ਵੀ ਬੰਦੇ ਦੇ ਆਪਾਂ ਖਾਤੇ ਦੇ ਵਿੱਚ ਪੈਸੇ ਭੇਜਣਾ ਚਾਹੁੰਦੇ ਹਾਂ। ਪਰ ਜੇ ਆਪਾਂ ਡੀ ਡੀ ਬਣਾਉਣਾ ਚਾਹੁੰਦੇ ਹਾਂ ਤਾਂ ਇੱਥੇ ਆਪਾਂ ਨੂੰ ਅਕਾਊਂਟ ਨੰਬਰ ਦੀ ਕੋਈ ਜ਼ਰੂਰਤ ਨਹੀਂ ਹੈ। ਮੰਨ ਲਓ ਜੀ ਆਪਾਂ ਕਿਸੇ ਜਿਹੜੇ ਅਕਾਊਂਟ ਵਿੱਚ ਆਰ ਟੀ ਜੀ ਐਸ ਕਰਨਾ ਤਾਂ ਉਹ ਅਕਾਊਂਟ ਨੰਬਰ ਹੈ ਇੰਨਾ ਜੀ। ਤਾਂ ਇੱਥੇ ਆਪਾਂ ਅਕਾਊਂਟ ਨੰਬਰ ਭਰ ਦੇਵਾਂਗੇ। ਉਸ ਤੋਂ ਬਾਅਦ ਇੱਥੇ ਆਪਾਂ ਉਸ ਬੰਦੇ ਦਾ ਨਾਮ ਲਿਖ ਦੇਵਾਂਗੇ ਜਿਸ ਦੇ ਨਾਮ ਤੇ ਖਾਤਾ ਗਾ ਜੀ। ਮੰਨ ਲਓ ਕਿ ਉਹ ਹਰਪ੍ਰੀਤ ਸਿੰਘ ਦੇ ਦਾ ਖਾਤਾ ਗਾ, ਤਾਂ ਇੱਥੇ ਆਪਾਂ ਹਰਪ੍ਰੀਤ ਸਿੰਘ ਭਰ ਦੇਵਾਂਗੇ। ਉਸ ਤੋਂ ਬਾਅਦ ਇੱਥੇ ਦੁਬਾਰਾ ਫੇਰ ਜਿਹੜਾ ਆਪਾਂ ਉੱਪਰ ਖਾਤਾ ਨੰਬਰ ਭਰਿਆ, ਦੁਬਾਰਾ ਫਿਰ ਉਹੀ ਖਾਤਾ ਇੱਥੇ ਰਿਪੀਟ ਕਰਨਾ ਜੀ ਆਪਾਂ। ਤਾਂ ਇੱਥੇ ਆਪਾਂ ਦੁਬਾਰਾ ਫੇਰ ਉਹੀ ਖਾਤੇ ਦਾ ਨੰਬਰ ਭਰ ਦੇਵਾਂਗੇ। ਤਾਂ ਇਸ ਤੋਂ ਬਾਅਦ ਜਿਹੜਾ ਆਹ ਵਾਲਾ ਮਤਲਬ ਕਿ ਡੱਬੀ ਹੈਗੀ, ਇਹਦੇ ਵਿੱਚ ਆਪਾਂ ਮਤਲਬ ਕਿ ਜਿਹੜੀ ਬੈਂਕ ਦਾ ਇਹ ਖਾਤਾ ਗਾ, ਜਿਹੜੀ ਬ੍ਰਾਂਚ ਦੇ ਵਿੱਚ ਹਰਪ੍ਰੀਤ ਸਿੰਘ ਦਾ ਖਾਤਾ, ਤਾਂ ਆਪਾਂ ਉਹ ਬ੍ਰਾਂਚ ਦਾ ਨਾਮ ਲਿਖ ਦਿਆਂਗੇ। ਮੰਨ ਲਓ ਵੀ ਆਪਾਂ ਐਸ ਬੀ ਆਈ ਬੈਂਕ ਦਾ ਇਹ ਖਾਤਾ ਗਾ, ਉਹਦਾ ਬ੍ਰਾਂਚ ਦਾ ਨੇਮ ਮੰਨ ਲਓ ਵੀ ਆਪਾਂ ਲਿਖਦੇ ਆ ਐਸ ਬੀ ਆਈ ਮਾਨਸਾ। ਇਸ ਤੋਂ ਬਾਅਦ ਉਸ ਬੈਂਕ ਦਾ ਆਪਾਂ I F S C code ਲਿਖ ਦੇਵਾਂਗੇ। I F S C code ਤੁਹਾਨੂੰ ਪਤਾ ਹੀ ਹੈ ਵੀ ਹਰ ਇੱਕ ਬੈਂਕ ਦਾ I F S C code ਅਲੱਗ-ਅਲੱਗ ਹੁੰਦਾ, ਤਾਂ ਉਹ ਆਪਾਂ ਇੱਥੇ ਲਿਖ ਦੇਵਾਂਗੇ ਐਸ ਬੀ ਆਈ ਐਨ, ਅਤੇ ਉਸ ਤੋਂ ਬਾਅਦ ਜਿਹੜਾ ਛੇ ਅੱਖਰਾਂ ਦਾ ਕੋਡ ਹੈ ਤਾਂ ਉਹ ਆਪਾਂ ਇੱਥੇ ਭਰ ਦੇਵਾਂਗੇ। ਇਸ ਤੋਂ ਬਾਅਦ ਇੱਥੇ ਆਪਾਂ ਅਮਾਊਂਟ ਲਿਖਣੀ ਹੈ ਜੀ, ਆਪਾਂ ਕਿੰਨੇ ਰੁਪਏ ਮਤਲਬ ਕਿ ਉਹਦੇ ਖਾਤੇ ਦੇ ਵਿੱਚ, ਆਪਣੇ ਅਕਾਊਂਟ ਦੇ ਵਿੱਚ ਭੇਜਣਾ ਚਾਹੁੰਦੇ ਹਾਂ। ਤਾਂ ਮੰਨ ਲਓ ਵੀ ਆਪਾਂ ਦਸ ਹਜ਼ਾਰ ਰੁਪਇਆ ਉਹਦੇ ਖਾਤੇ ਦੇ ਵਿੱਚ ਭੇਜਣਾ ਚਾਹੁੰਦੇ ਹਾਂ। ਇਸ ਤੋਂ ਬਾਅਦ ਜਿੱਥੇ ਜੀ ਇਹ ਕਮਿਸ਼ਨ ਲਿਖਿਆ ਹੋਇਆ, ਤਾਂ ਇੱਥੇ ਕਿਉਂਕਿ ਆਰ ਟੀ ਜੀ ਐਸ ਜਾਂ ਐਨ ਈ ਐਫ ਟੀ ਜਦੋਂ ਵੀ ਆਪਾਂ ਕਰਦੇ ਹਾਂ ਤਾਂ ਬੈਂਕ ਨੂੰ ਕੁਝ ਆਪਾਂ ਨੂੰ ਚਾਰਜ ਦੇਣੇ ਪੈਂਦੇ ਆ, ਕੁਝ ਬੈਂਕ ਰੁਪਏ ਕੱਟਦੀ ਹੈ, ਜਿਵੇਂ ਦੋ ਢਾਈ ਰੁਪਈਏ ਜਾਂ ਫਿਰ ਅਲੱਗ-ਅਲੱਗ ਚਾਰਜ ਹੁੰਦੇ, ਤਾਂ ਉਹ ਆਪਾਂ ਬੈਂਕ ਤੋਂ ਪਤਾ ਕਰ ਲੈਣਾ ਪਹਿਲਾਂ ਆਰ ਟੀ ਜੀ ਐਸ ਕਰਨ ਤੋਂ। ਤਾਂ ਇੱਥੇ ਆਪਾਂ ਮੰਨ ਲਓ ਵੀ ਆਪਣੇ ਦੋ ਰੁਪਏ ਜਿਹੜੇ ਕਮਿਸ਼ਨ ਦੇ ਹੋ ਗਏ, ਤਾਂ ਜਿਹੜੀ ਇੱਥੇ ਟੋਟਲ ਅਮਾਊਂਟ ਲਿਖਣੀ ਆ ਉਹ ਆਪਾਂ ਦਸ ਹਜ਼ਾਰ ਤੇ ਦੋ ਰੁਪਏ ਲਿਖਤੀ ਜੀ। ਇਸ ਤੋਂ ਬਾਅਦ ਇੱਥੇ ਹੇਠਾਂ ਆਪਾਂ ਜਿਹੜੀ ਕੁੱਲ ਰਾਸ਼ੀ ਆ ਉਹ ਲਿਖਣੀ ਆ। ਕੁੱਲ ਰਾਸ਼ੀ ਹੁਣ ਦਸ ਹਜ਼ਾਰ ਤੇ ਦੋ ਰੁਪਏ, ਜਿਹੜਾ ਕਮਿਸ਼ਨ ਆ ਉਹ ਵੀ ਆਪਾਂ ਇਹਦੇ ਵਿੱਚ ਪਲੱਸ ਕਰਕੇ ਲਿਖਾਂਗੇ ਜੀ। ਉਸ ਤੋਂ ਬਾਅਦ ਇੱਥੇ ਜਿਹੜਾ ਇੱਧਰ ਫਿਰ ਇੱਕ ਖਾਤਾ ਨੰਬਰ ਵਾਸਤੇ ਡੱਬੀਆਂ ਦਿੱਤੀਆਂ ਹੋਈਆਂ, ਤਾਂ ਇੱਥੇ ਆਪਾਂ ਜਿਹੜਾ ਆਪਣਾ ਖਾਤਾ ਗਾ ਉਹਦਾ ਨੰਬਰ ਲਿਖਣਾ ਗਾ। ਮੰਨ ਲਓ ਵੀ ਆਪਣਾ ਖਾਤਾ ਇੱਥੇ ਪੀ ਐਨ ਬੀ ਦਾ ਜਿਹੜਾ ਹੈਗਾ ਗਾ ਜੀ ਇੰਨਾ ਗਾ, ਤਾਂ ਇੱਥੇ ਆਪਾਂ ਆਪਣਾ ਖਾਤਾ ਨੰਬਰ ਲਿਖ ਦੇਵਾਂਗੇ। ਬਾਕੀ ਇਹ ਨੀਚੇ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਤੇ ਉੱਪਰ ਹਿੰਦੀ ਦੇ ਵਿੱਚ ਜਾਂ ਪੰਜਾਬੀ ਦੇ ਵਿੱਚ ਲਿਖਿਆ ਹੋਊਗਾ, ਤਾਂ ਆਪਾਂ ਇਹ ਨੀਚੇ ਵਾਲਾ ਭਰਨ ਦੀ ਆਪਾਂ ਨੂੰ ਜ਼ਰੂਰਤ ਨਹੀਂ, ਆਪਾਂ ਇੱਕ ਹੀ ਜਗ੍ਹਾ ਮਤਲਬ ਕਿ ਇਹ ਭਰਨਾ ਗਾ। ਉਸ ਤੋਂ ਬਾਅਦ ਜਿੱਥੇ ਇੱਥੇ overdraft enclose cheque pay order ਲਿਖਿਆ ਹੋਇਆ, ਤਾਂ ਇੱਥੇ ਆਪਾਂ ਆਪਣਾ ਚੈੱਕ ਨੰਬਰ ਡਾਲਾਂਗੇ, ਕਿਉਂਕਿ ਆਪਾਂ ਨੂੰ ਚੈੱਕ ਦੇਣਾ ਪਊਗਾ ਪੀ ਐਨ ਬੀ ਬੈਂਕ ਦੇ ਨਾਮ ਤੇ, ਤਾਂ ਹੀ ਆਪਣੇ ਖਾਤੇ ਦੇ ਵਿੱਚੋਂ ਪੈਸੇ ਟ੍ਰਾਂਸਫਰ ਕਰਕੇ ਹਰਪ੍ਰੀਤ ਦੇ ਸਿੰਘ ਦੇ ਖਾਤੇ ਦੇ ਵਿੱਚ ਪਾ ਦਿੱਤੇ ਜਾਣਗੇ। ਤਾਂ ਇੱਥੇ ਆਪਾਂ ਆਪਣਾ ਮੰਨ ਲਓ ਛੇ ਅੰਕਾਂ ਦਾ ਚੈੱਕ ਨੰਬਰ ਲਿਖ ਦਿਆਂਗੇ ਤੇ ਉਹਦੀ ਡੇਟ ਲਿਖ ਦੇਵਾਂਗੇ। ਮੰਨ ਲਓ ਜੀ ਆਪਣਾ ਇੱਕ ਜਨਵਰੀ ਦਾ ਚੈੱਕ। ਤਾਂ ਇਸ ਤੋਂ ਬਾਅਦ ਇੱਥੇ ਆਪਾਂ ਸਿਗਨੇਚਰ ਕਰ ਦੇਣੇ ਆ, ਆਪਾਂ ਆਪਣੇ ਸਿਗਨੇਚਰ ਕਰ ਦੇਵਾਂਗੇ। ਇੱਥੇ ਆਪਾਂ ਆਪਣਾ ਨਾਮ ਲਿਖ ਦੇਵਾਂਗੇ, ਮੰਨ ਲਓ ਵੀ ਹਰਦੇਵ ਸਿੰਘ ਕਰ ਰਿਹਾ ਤਾਂ ਹਰਦੇਵ ਸਿੰਘ ਲਿਖ ਦੇਵਾਂਗੇ। ਉਸ ਤੋਂ ਬਾਅਦ ਉਸ ਦਾ ਐਡਰੈਸ ਲਿਖ ਦੇਵਾਂਗੇ, ਬੀ ਪੀ ਓ ਵਗੈਰਾ, ਤੇ ਉਸ ਤੋਂ ਬਾਅਦ ਮੋਬਾਈਲ ਨੰਬਰ ਵੀ ਉਹ ਆਪਣਾ ਇੱਥੇ ਲਿਖ ਦੂਗਾ ਜੀ। ਤਾਂ ਇਹ ਪਰ ਇੱਧਰਲੇ ਪਾਸੇ ਇੰਨੀਆਂ ਚੀਜ਼ਾਂ ਆਪਾਂ ਨੂੰ ਭਰਨੀਆਂ ਪੈਣਗੀਆਂ। ਉਸ ਤੋਂ ਬਾਅਦ ਬੈਂਕ ਆ, ਬੈਂਕ ਵਾਸਤੇ ਜਿਹੜਾ ਡੱਬਾ ਗਾ, ਯੂ ਟੀ ਆਰ ਨੰਬਰ ਵਗੈਰਾ, ਇਹ ਬੈਂਕ ਦੇ ਵਾਸਤੇ ਆ, ਇਹਦੇ ਵਿੱਚ ਆਪਾਂ ਨੂੰ ਕੁਝ ਭਰਨ ਦੀ ਜ਼ਰੂਰਤ ਨਹੀਂ ਹੈ। ਉਸ ਤੋਂ ਬਾਅਦ ਦੂਸਰੀ ਸਾਈਡ ਜਿਹੜੀ ਮਤਲਬ ਕਿ ਆਪਾਂ ਨੂੰ ਪਰਚੀ ਕੱਟ ਕੇ ਬੈਂਕ ਵਾਲੇ ਦੇਣਗੇ, ਤਾਂ ਉਹ ਸਾਈਡ ਆਪਾਂ ਬਿਲਕੁਲ ਐਜ it is ਇੱਧਰੋਂ ਦੇਖ ਕੇ ਉੱਧਰ ਭਰਨਾ ਗਾ। ਤਾਂ ਮੰਨ ਲਓ ਵੀ ਇੱਥੇ ਆਪਾਂ ਤੀਹ ਜਨਵਰੀ ਡੇਟ ਭਰਤੀ। ਉਸ ਤੋਂ ਬਾਅਦ ਜਿਹੜਾ ਆਰ ਟੀ ਜੀ ਐਸ ਕਰਨਾ ਗਾ ਤਾਂ ਕਿੰਨੇ ਅਮਾਊਂਟ ਕਰਨੀ ਆ, ਤਾਂ ਮੰਨ ਲਓ ਵੀ ਆਪਾਂ ਦਸ ਹਜ਼ਾਰ ਤੇ ਦੋ ਰੁਪਏ, ਇੱਥੇ ਆਪਾਂ ਲਿਖ ਦੇਵਾਂਗੇ ਦਸ ਹਜ਼ਾਰ ਦੋ ਰੁਪਏ।
ਤੇ ਨੀਚੇ R T G S, N E F T ਜਾਂ ਡਰਾਫਟ ਲਿਖਿਆ ਹੋਇਆ, ਤਾਂ ਆਪਾਂ ਇੱਥੇ ਐਨ ਈ ਐਫ ਟੀ ਦੇ ਉੱਤੇ ਕਲਿੱਕ ਕਰ ਦੇਵਾਂਗੇ। ਤੇ ਫੇਵਰ ਫੇਵਰ ਮਤਲਬ ਕਿ ਜਿਹੜੇ ਬੰਦੇ ਦੇ ਆਪਾਂ ਅਕਾਊਂਟ ਦੇ ਵਿੱਚ ਐਨ ਈ ਐਫ ਟੀ ਕਰਨਾ ਚਾਹੁੰਦੇ ਆ, ਤਾਂ ਆਪਾਂ ਉਸ ਦਾ ਨਾਮ ਆ ਜੈਸੇ ਹਰਪ੍ਰੀਤ ਸਿੰਘ, ਤਾਂ ਆਪਾਂ ਹਰਪ੍ਰੀਤ ਸਿੰਘ ਇੱਥੇ ਨਾਮ ਲਿਖ ਦੇਵਾਂਗੇ। ਉਸ ਤੋਂ ਬਾਅਦ ਇੱਥੇ ਉਸ ਦੀ ਬੈਂਕ ਐਸ ਬੀ I ਤੇ ਬ੍ਰਾਂਚ ਦਾ ਨਾਮ, ਉਹਦਾ ਐਡਰੈਸ ਬ੍ਰਾਂਚ ਦਾ ਮਾਨਸਾ, ਤੇ ਅਕਾਊਂਟ ਨੰਬਰ ਜਿਹੜਾ ਆਪਾਂ ਇੱਧਰ ਲਿਖਿਆ ਸੀ, ਉਹ ਸੇਮ ਅਕਾਊਂਟ ਨੰਬਰ ਇੱਧਰਲੇ ਪਾਸੇ ਆਪਾਂ ਦੁਬਾਰਾ ਫਿਰ ਲਿਖ ਦੇਵਾਂਗੇ। ਇਸ ਤੋਂ ਬਾਅਦ I F S C code, ਜਿਹੜਾ ਆਪਾਂ I F S C code ਇੱਧਰ ਲਿਖਿਆ ਸੀ ਇੱਥੇ, ਤਾਂ ਉਹ same I F S C code ਆਪਾਂ ਇੱਥੇ ਲਿਖ ਦੇਵਾਂਗੇ। ਇਸ ਤੋਂ ਬਾਅਦ ਡੇਟ ਆਫ ਰਿਸਿਪਟ ਤੇ ਟਾਈਮ ਆਫ ਰਿਸਿਪਟ, ਇਹ ਆਪਾਂ ਨੂੰ ਲਿਖਣ ਦੀ ਜ਼ਰੂਰਤ ਨਹੀਂ ਹੈ। ਬੈਂਕ ਵਾਲੇ ਖੁਦ ਹੀ ਆਪਾਂ ਨੂੰ ਸਟੈਂਪ ਮਾਰ ਕੇ ਆਹ ਵਾਲਾ ਫੋਲੀਓ ਆਪਾਂ ਨੂੰ ਕੱਟ ਕੇ ਦੇ ਦੇਣਗੇ ਤੇ ਆਹ ਬੈਂਕ ਆਪਣੇ ਕੋਲੇ ਰੱਖ ਲੂਗੀ। ਤੇ ਇਸ ਤੋਂ ਬਾਅਦ ਆਪਾਂ ਨੂੰ ਇੱਕ U T R number bank provide ਕਰੂਗੀ, ਮਤਲਬ ਕਿ ਯੂ ਟੀ ਆਰ ਨੰਬਰ ਆਪਾਂ ਪੱਕਾ ਲੈਣਾਗਾ, ਤਾਂ ਯੂ ਟੀ ਆਰ ਨੰਬਰ ਤੋਂ ਆਪਣਾ ਮਤਲਬ ਕਿ ਪਤਾ ਲੱਗ ਜੂ ਆਪਣੀ ਟ੍ਰਾਂਜੈਕਸ਼ਨ ਦਾ ਕੀ ਨੰਬਰ ਹੈ, ਜਿਹਦੇ ਰਾਹੀਂ ਆਪਾਂ ਐਨ ਈ ਐਫ ਟੀ ਕੀਤਾ ਗਾ। ਸੋ ਧੰਨਵਾਦ ਦੋਸਤੋ।